ਘਾਟੀ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਲੁਧਿਆਣੇ ਦੀਆਂ ਰਹਿਣ ਵਾਲੀਆਂ ਦੋ ਮਹਿਲਾਵਾਂ ਦੀ ਮੌਤ ਹੋ ਗਈ ਹੈ। ਰਿਸ਼ਤੇ ਦੇ ਵਿੱਚ ਮਾਂ ਧੀ ਦੱਸੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਕੁੱਲੂ ਮਨਾਲੀ ਘੁੰਮਣ ਗਈਆਂ ਸੀ ਔਰ ਉੱਥੇ ਮਨੀਕਰਨ ਘਾਟੀ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਦਰਖਤ ਇਹਨਾਂ ਦੋਹਾਂ ਦੇ ਉੱਤੇ ਡਿੱਗ ਜਾਂਦਾ ਹੈ ਔਰ ਇਹਨਾਂ ਦੋਹਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਪਾਰਵਤੀ ਨਦੀ ਨੇੜੇ ਬੈਠੀਆਂ ਹੋਈਆਂ ਸੀ ਇਹ ਦੋਵੇਂ ਮਹਿਲਾਵਾਂ ਔਰ ਇਸੇ ਦੌਰਾਨ ਇੱਕ ਦਰਖਤ ਇਹਨਾਂ ਦੇ ਉੱਤੇ ਆ ਕੇ ਡਿੱਗਦਾ ਹੈ, ਜਿਸ ਕਰਕੇ ਇਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ ਫਿਲਹਾਲ, ਕਿਉਂਕਿ ਅੱਜ ਇਹਨਾਂ ਦੀਆਂ ਜੋ ਡੈੱਡ ਬਾਡੀ ਹੈ ਘਰ ਪਹੁੰਚੀਆਂ ਨੇ ਔਰ ਬੇਹੱਦ ਦਰਦਨਾਕ ਹਾਦਸੇ ਦੇ ਵਿੱਚ ਇਹਨਾਂ ਦੋਹਾਂ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਨਾਲ ਘੁੰਮਣ ਗਈਆਂ ਸੀ ਔਰ ਉੱਥੇ ਇਹ ਹਾਦਸਾ ਵਾਪਰ ਗਿਆ। ਪਾਰਵਤੀ ਨਦੀ ਨੇੜੇ ਕੰਢੇ ਨੇੜੇ ਬੈਠੀਆਂ ਸੀ ਔਰ ਉੱਥੇ ਇੱਕ ਦਰਖਤ ਇਹਨਾਂ ਦੇ ਉੱਤੇ ਆ ਕੇ ਡਿੱਗਦਾ ਹੈ। ਹਾਲਾਂਕਿ ਉਹ ਦਰਖਤ ਕਿਸ ਤਰੀਕੇ ਨਾਲ ਆ ਕੇ ਡਿੱਗਿਆ, ਕੁਝ ਵੀ ਪਤਾ ਨਹੀਂ ਲੱਗ ਸਕਿਆ, ਕਿਉਂਕਿ ਨਾ ਤਾਂ ਉੱਥੇ ਤੂਫਾਨ ਸੀ, ਨਾ ਮੀਂਹ ਹਨੇਰੀ ਚੱਲ ਰਿਹਾ ਸੀ ਔਰ ਉੱਥੇ ਬਿਲਕੁਲ ਸ਼ਾਂਤ ਮੌਸਮ ਸੀ, ਪਰ ਇਸੇ ਦੌਰਾਨ ਇੱਕ ਦਰਖਤ ਉੱਥੇ ਆ ਕੇ ਇਹਨਾਂ ਦੋਹਾਂ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਜਿਸ ਕਰਕੇ ਦੋਹਾਂ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਨਾਲ ਕੁੱਲੂ ਮਨਾਲੀ ਘੁੰਮਣ ਗਈਆਂ ਸੀ, ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਮੌਤ ਉੱਥੇ ਇਹਨਾਂ ਦੋਹਾਂ ਦਾ ਇੰਤਜ਼ਾਰ ਕਰ ਰਹੀ ਹੈ ਔਰ ਇਸ ਤਰੀਕੇ ਦੇ ਨਾਲ ਇਹਨਾਂ ਦੋਹਾਂ ਨੂੰ ਉੱਥੇ ਮੌਤ ਆ ਜਾਵੇਗੀ। ਦੱਸਿਆ ਜਾ ਰਿਹਾ ਕਿ ਅਵਨਾਸ਼ ਕੌਰ ਅਤੇ ਨਿਸ਼ੂ ਵਰਮਾ ਇਹਨਾਂ ਦੋਹਾਂ ਦੇ ਨਾਮ ਨੇ ਜਿਨ੍ਹਾਂ ਦੀ ਮੌਤ ਹੋਈ ਹੈ। ਤਾਂ ludhiana ਦੀਆਂ ਰਹਿਣ ਵਾਲੀਆਂ ਨੇ ਦੋਵੇਂ ਮਹਿਲਾਵਾਂ ਔਰ ਜਿੱਥੇ ਇਹ ਦੋਵੇਂ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ, ਪਰਿਵਾਰ ਦੇ ਨਾਲ ਗਈਆਂ ਸੀ ਮਨੀਕਰਨ ਘਾਟੀ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ। ਇੱਕ ਦਰਖਤ ਇਹਨਾਂ ਦੋਹਾਂ ਦੇ ਉੱਤੇ ਆ ਕੇ ਡਿੱਗਦਾ ਹੈ। ਫਿਲਹਾਲ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਇੱਕੋ ਹੀ ਪਰਿਵਾਰ ਦੇ ਦੋ ਜੀ ਇਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਰ ਗਏ, ਮੌਤ ਉਹਨਾਂ ਨੂੰ ਆ ਜਾਂਦੀ ਹੈ ਔਰ ਬੇਹੱਦ ਇਹ ਗਮਗੀਨ ਘਟਨਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਤਾਂ ਇਹ ਵੀ ਬੜੇ ਵੱਡੇ ਸਵਾਲ ਖੜੇ ਕਰਦਾ ਕਿ ਆਖਿਰ ਕਿਸ ਤਰੀਕੇ ਦੇ ਨਾਲ, ਕਿਉਂਕਿ ਨਾ ਤਾਂ ਉਸ ਸਮੇਂ ਦੱਸਿਆ ਜਾ ਰਿਹਾ ਕਿ ਕੋਈ ਤੇਜ਼ ਮੀਂਹ ਹਨੇਰੀ ਤੂਫਾਨ ਸੀ, ਪਰ ਇੱਕ ਦਰਖਤ ਇਹਨਾਂ ਦੇ ਉੱਤੇ ਕਿੱਧਰੋਂ ਆ ਕੇ ਡਿੱਗਦਾ ਹੈ ਔਰ ਉੱਥੇ ਇਹਨਾਂ ਦੀ ਮੌਤ ਇਸ ਤਰੀਕੇ ਨਾਲ ਹੋ ਜਾਂਦੀ ਹੈ। ਤਾਂ ਪਰਿਵਾਰ ਸਦਮੇ ਦੇ ਵਿੱਚ ਹੈ। ਹਸੀ ਖੁਸ਼ੀ ਦੇ ਨਾਲ ਪਰਿਵਾਰ ਘੁੰਮਣ ਗਿਆ ਹੋਇਆ ਸੀ ਔਰ ਜਦੋਂ ਪਰਿਵਾਰ ਇਕੱਠੇ ਹੁੰਦੇ ਨੇ, ਘੁੰਮਣ ਜਾਂਦੇ ਨੇ, ਤਾਂ ਫਿਰ ਉਹ ਪਲ ਯਾਦਗਾਰ ਪਲ ਹੁੰਦੇ ਨੇ ਜ਼ਿੰਦਗੀ ਦੇ, ਪਰ ਨਹੀਂ ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਉਹੀ ਪਲ ਇਹਨਾਂ ਦੀ ਜ਼ਿੰਦਗੀ ਦੇ ਕਦੇ ਨਾ ਭੁੱਲਣ ਵਾਲਾ ਜ਼ਖਮ ਬਣ ਜਾਵੇਗਾ। ਤਾਂ ਬੇਹੱਦ ਇਹ ਮੰਦਭਾਗੀ ਖਬਰ ਔਰ ਮਾਂ ਧੀ ਅਵਨਾਸ਼ ਕੌਰ ਅਤੇ ਉਹਨਾਂ ਦੀ ਬੇਟੀ ਦੀ ਮੌਤ ਹੋਈ ਹੈ ਇਸ ਦਰਦਨਾਕ ਹਾਦਸੇ ਦੇ ਵਿੱਚ। ਇੱਕੋ ਹੀ ਪਰਿਵਾਰ ਦੀਆਂ ਦੋ ਜੀ ਚਲੇ ਗਏ ਨੇ, ਨਿਸ਼ੂ ਵਰਮਾ ਅਤੇ ਅਵਨਾਸ਼ ਕੌਰ ਮੌਤ ਦੇ ਆਗੋਸ਼ ਵਿੱਚ ਚਲੇ ਗਏ ਨੇ ਔਰ ਅੱਜ ਡੈੱਡ ਬੋਡੀਜ਼ ਦੋਹਾਂ ਦੀਆਂ ਉੱਥੋਂ ਘਰ ਪਹੁੰਚੀਆਂ ਨੇ ਔਰ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਪਸਰਿਆ ਹੋਇਆ ਹੈ। ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ, ਕਿਉਂਕਿ ਹੱਸਦੇ ਖੇਡਦੇ ਗਏ ਸੀ ਔਰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਰੋਂਦੇ ਕੁਰਲਾਉਂਦੇ ਉੱਥੋਂ ਵਾਪਸ ਆਉਣਗੇ। ਤਾਂ ਬੇਹੱਦ ਹੀ ਮੰਦਭਾਗਾ ਹਾਦਸਾ, ludhiana ਦੀਆਂ ਦੋ ਮਹਿਲਾਵਾਂ ਦੀ ਕੁੱਲੂ ਮਨਾਲੀ ਦੇ ਵਿੱਚ ਮਨੀਕਰਨ ਘਾਟੀ ਦੇ ਵਿੱਚ ਇੱਕ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਔਰ ਦੋਹਾਂ ਦੇ ਜੋ ਡੈੱਡ ਬੋਡੀ ਹੈ ਅੱਜ ਉਹਨਾਂ ਦੇ ludhiana ਸਥਿਤ ਘਰ ਵਿਖੇ ਪਹੁੰਚੀਆਂ ਨੇ, ਜਿੱਥੇ ਉਹਨਾਂ ਦੋਹਾਂ ਦਾ ਸੰਸਕਾਰ ਕੀਤਾ ਜਾਵੇਗਾ। ਫਿਲਹਾਲ ਪਰਿਵਾਰ ਬੇਹੱਦ ਗਮ ਦੇ ਵਿੱਚ, ਬੇਹੱਦ ਦੁੱਖ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਰਿਵਾਰ ਦੀਆਂ।
ਇਹ ਸਾਡੇ ਦੋਸਤ ਨੇ।
ਇਹ ਆਰਕੀਟੈਕਚਰ ਦਾ ਪ੍ਰੈਕਟਿਸ ਕਰਦੇ ਨੇ। ਇਹ ਆਪਣੀ ਫੈਮਿਲੀ ਦੇ ਨਾਲ ਘੁੰਮਣ ਗਏ ਸੀਗੇ ਕੁੱਲੂ।
ਠੀਕ ਹੈ।
ਕੱਲ੍ਹ ਦੁਪਹਿਰ ਦਾ ਸਮਾਂ ਸੀ, ਸਾਨੂੰ ਜਿੱਲੇ ਪਤਾ ਲੱਗਿਆ। ਤੇ ਇਹ ਕਿਤੇ ਕਸੌਲ ਤੋਂ, ਮਣੀਕਰਨ ਸਾਹਿਬ ਤੋਂ ਮੱਥਾ ਟੇਕ ਕੇ ਤੇ ਕਸੌਲ ਕ੍ਰਾਸ ਕਰਕੇ ਕਿਤੇ ਰੋਡ ਦੇ ਕਿਨਾਰੇ ਖੜ੍ਹੇ ਸੀ। ਤੇ ਉਸ ਦੇ ਅਚਾਨਕ ਕਿਤੇ ਥੋੜ੍ਹੀ ਜਿਹੀ ਹਨੇਰੀ ਚੱਲੀ ਹੈ, ਜੋ ਸੁਣਨ 'ਚ ਆਇਆ, ਕਿਉਂਕਿ ਅਸੀਂ ਤਾਂ ਬਾਅਦ 'ਚ ਪਹੁੰਚੇ ਹਾਂ। ਉਹ ਬਸ ਜਿੱਦਾਂ ਇਹ ਇਹਨਾਂ ਦੇ ਵਾਈਫ ਤੇ ਇਹਨਾਂ ਦੇ ਮਦਰ ਇਨ ਲਾਅ ਤੁਰੇ ਜਾ ਰਹੇ ਸੀ, ਉਹ ਪਿੱਛੋਂ ਦਰਖਤ ਆ ਕੇ ਬਹੁਤ ਵੱਡਾ ਉੱਤੇ ਗਿਰ ਗਿਆ। ਤੇ ਨੇੜੇ ਤੇੜੇ ਕੋਈ ਨਹੀਂ ਹੋਣ ਕਰਕੇ ਉਹ ਚੱਕਣਾ, ਕਿਉਂਕਿ ਦਰਖਤ ਬਹੁਤ ਵੱਡਾ ਸੀਗਾ, ਬੱਚੇ ਵੀ ਨੇੜੇ ਸੀਗੇ, ਆਪ ਇਹਨਾਂ ਨੇ ਕੋਸ਼ਿਸ਼ ਕੀਤੀ, ਨਹੀਂ ਹੋਇਆ।
ਔਖਾ ਹੋ।
ਫਿਰ ਹਾਕਾਂ ਹੂਕਾਂ ਮਾਰੀਆਂ, ਲੋਕੀ ਭੱਜੇ ਆਏ ਆ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਟਾ ਕੇ, ਥੋੜ੍ਹਾ ਬਹੁਤਾ ਦਰਖਤ ਜਿੰਨਾ ਕੁ ਹਿੱਲ ਸਕਿਆ ਹਿਲਾ ਕੇ, ਫਿਰ ਉਹਨਾਂ ਨੂੰ ਬੋਡੀਆਂ ਨੂੰ ਥੱਲਿਓਂ ਕੱਢ ਕੇ ਤੇ ਫਿਰ ਕੁੱਲੂ ਲੈ ਕੇ ਜਾਣ ਦੀ ਕੋਸ਼ਿਸ਼ ਵੀ ਕਰ ਰਹੇ ਸੀ, ਪਰ ਜਾਮ ਹੀ ਇੰਨਾ ਕੁ ਸੀਗਾ ਤੇ ਇਹਨੂੰ ਫਿਰ ਇੱਕ ਡੇਢ ਘੰਟਾ ਤਾਂ ਜਾਮ 'ਚ ਹੀ ਖੜ੍ਹੇ ਰਹੇ।
ਹੂੰ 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 ਹੂੰ
ਵਾਈਫ ਇਹਨਾਂ ਦੇ ਉੱਥੇ ਹੀ ਪੂਰੇ ਹੋ ਗਏ ਸੀ, ਜੋ ਸਾਨੂੰ ਪਤਾ ਲੱਗਿਆ ਔਨ ਸਪੋਟ, ਤੇ ਮਦਰ ਇਨ ਲਾਅ ਉਹ ਰਸਤੇ 'ਚ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ, ਨਹੀਂ ਜਾਣ ਕਰਕੇ ਉਹ ਪਹੁੰਚ ਨਹੀਂ ਸਕੇ ਹਸਪੀਟਲ, ਤੇ ਉਹਨਾਂ ਦੀ ਮੌਤ ਫਿਰ ਰਸਤੇ 'ਚ ਹੋ ਗਈ।
ਹੂੰ। ਪਹੁੰਚ ਅੱਛਾ, ਜਦੋਂ ਗਏ ਸੀ ਕੌਣ ਕੌਣ ਫੈਮਿਲੀ 'ਚ ਗਏ ਸੀ, ਕਾਰ 'ਤੇ ਗਏ ਸੀ?
ਹਾਂਜੀ, ਕਾਰ 'ਚ ਗਏ ਸੀਗੇ। ਰਾਜਨ ਜੀ ਆਪ, ਇਹਨਾਂ ਦੇ ਵਾਈਫ, ਇਹਨਾਂ ਦੇ ਦੋਨੋਂ ਬੱਚੇ, ਬੇਟਾ ਬੇਟੀ, ਤੇ ਇਹਨਾਂ ਦੇ mother in law, father in law, ਸਾਰੇ ਇਕੱਠੇ ਹੋ ਕੇ ਗਏ ਸੀ।
ਅੱਛਾ, ਇਹ ਹਾਦਸਾ ਹੋਇਆ ਕਿੱਦਾਂ ਵੀ ਦਰਖਤ ਉੱਪਰ ਡਿੱਗਿਆ ਗੱਡੀ ਦੇ ਜਾਂ ਜੋ ਬਾਹਰ ਨਿਕਲੇ ਜਾਂ ਉਹ?
ਨਹੀਂ ਨਹੀਂ, ਬਾਹਰ ਨਿਕਲੇ ਸੀ ਗੱਡੀ ਤੋਂ ਬਾਹਰ।
ਅੱਛਾ।
ਗੱਡੀ ਤਾਂ ਰੋਡ ਦੇ ਸਾਈਡ ਤੇ ਖੜ੍ਹੀ ਸੀ।
ਠੀਕ ਹੈ।
ਇਹ ਜਿੱਦਾਂ ਦਰਿਆ ਦੇ ਨੇੜੇ ਥੋੜ੍ਹਾ ਜਿਹਾ ਆਪਾਂ ਤੁਰ ਕੇ ਜਾਂਦੇ ਹਾਂ, ਪਾਣੀ ਦੇ ਨੇੜੇ ਆਪਾਂ ਪਹਾੜਾਂ 'ਚ ਜਾਂਦੇ ਹਾਂ, ਤੇ ਬੱਚਿਆਂ ਨੂੰ ਹੁੰਦਾ ਚਾਅ ਕਿ ਵੀ ਜਾਓ, ਆਪਾਂ ਪਾਣੀ ਦੇ ਨੇੜੇ ਤੇੜੇ ਖੜ੍ਹੇ ਹੋਵਾਂਗੇ।
ਹੂੰ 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 ਹੂੰ।
ਉਹ ਤੁਰ ਕੇ ਜਾ ਰਹੇ ਸੀ ਉੱਧਰ ਨੂੰ, ਪਾਣੀ ਵੱਲ ਨੂੰ, ਤੇ ਉਸ ਤੋਂ ਪਹਿਲਾਂ ਹੀ ਕਹਿੰਦੇ ਹਨੇਰੀ ਚੱਲੀ ਉਹਨਾਂ ਨੇ ਦੋ ਤਿੰਨ ਇਨਸੀਡੈਂਟ, ਹਾਂ, ਧਿਆਨ ਨਹੀਂ ਆਇਆ, ਪਿੱਛੋਂ ਵੱਜਿਆ ਕੇ, ਤੇ ਉਹ ਪਤਾ ਨਹੀਂ ਲੱਗਿਆ
ਓਕੇ। ਜਾਂ ਧਿਆਨ ਨਹੀਂ ਆਇਆ ਪਤਾ। ਹੂੰ।
ਮੂਹਰੋਂ ਵੱਜਿਆ ਹੁੰਦਾ ਫਿਰ ਤਾਂ ਰੋਕ ਲੈਣਾ।
ਕਿਉਂਕਿ ਕਿਸੇ ਦਾ ਧਿਆਨ ਤਾਂ ਸੀਗਾ ਨਹੀਂ।
ਬਿਲਕੁਲ।
ਉਹ ਜਿੱਲੇ ਆਵਾਜ਼ ਖੜਕਾ ਹੋਇਆ, ਜਾ ਕੇ ਘੁੰਮ ਕੇ ਦੇਖਿਆ, ਤੇ ਤਦ ਤੱਕ ਤਾਂ ਭਾਣਾ ਵਾਪਰ ਗਿਆ।
ਅੱਛਾ, ਇਹ ਸੰਸਕਾਰ ਅੱਜ ਕੀਤਾ ਜਾਊਗਾ?
ਹਾਂਜੀ ਹਾਂਜੀ।
ਮੇਰਾ ਭਾਈ ਅੰਕਿਤ ਰਾਣਾ।
ਅੱਛਾ ਜੀ।
ਇਹ ਦੋਸਤ ਆ ਮੇਰਾ ਰਾਜਨ, ਇਹ ਤੋਂ ਕਾਫੀ ਟਾਈਮ ਰਹਿੰਦੇ ਇੱਥੇ ਇਹ। ਤੇ ਜਿਹੜਾ ਉਹਨਾਂ ਦਾ ਸਹੁਰਾ ਪਰਿਵਾਰ ਆ, ਉਹ ਹੈਬੋਵਾਲ ਰਹਿੰਦੇ ਆ। ਤੇ ਸਹੁਰੇ ਪਰਿਵਾਰ ਦੇ ਇਹਨਾਂ ਦੀ ਜਿਹੜੀ ਸੱਸ ਆ, ਉਹ ਉੱਥੇ ਉਹਨਾਂ ਦੀ ਡੈਥ ਹੋ ਗਈ ਆ, ਉਹਨਾਂ ਨੂੰ ਉੱਥੇ ਲੈ ਕੇ ਗਏ ਹੋਏ ਆ।
ਹੂੰ ਹੂੰ।
ਤੇ ਇਹ ਇੱਥੇ ਆ ਜੀ ਕੋਟ ਆਪਣਾ ਗੁਰਪਾਲ ਨਗਰ ਇਹ।
ਅੱਛਾ ਜੀ।
ਤੇ ਸੰਸਕਾਰ ਇਹਨਾਂ ਦਾ 1 ਵਜੇ ਇੱਥੇ ਹੋਣਾ, ਉਹਨਾਂ ਦਾ ਇਕੱਠੇ ਦੋਵਾਂ ਜੀ ਦਾ ਇਕੱਠੇ ਹੀ ਕਰਾਂਗੇ।
ਅੱਛਾ।
ਹੂੰ।
ਤੇ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ ਹੈ ਘਰੇ?
ਸਹੁਰੇ ਪਰਿਵਾਰ ਤੋਂ?
ਨਹੀਂ, ਇਹਨਾਂ ਦੇ, ਤੁਹਾਡੇ ਦੋਸਤ ਦੇ।
ਇਹਨਾਂ ਦੇ ਪੂਰੀ ਫੈਮਿਲੀ ਹੈ ਇਹਨਾਂ ਦੀ।
ਅੱਛਾ ਜੀ।
ਇਹਨਾਂ ਦੀ ਵਾਈਫ ਆ ਤੇ ਵਾਈਫ ਦਾ ਡੈਥ ਕਰ ਗਈ ਆ। ਰਾਜਨ ਆ ਮੇਰਾ ਫਰੈਂਡ ਆ ਤੇ ਦੋ ਬੱਚੇ ਆ ਉਹਨਾਂ ਦੇ, ਲੜਕਾ ਤੇ ਲੜਕੀ।
ਅੱਛਾ ਜੀ। ਅੱਛਾ, ਇਹ ਭਾਈ ਕਿੱਧਰੋਂ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਹੈ।
ਅੱਛਾ ਜੀ।
ਕੱਲ੍ਹ 2:30 ਵਜੇ ਦੀ ਗੱਲ ਹੈ ਇਹ। ਜਦੋਂ ਇਹ ਵਾਪਸ ਆ ਰਹੇ ਸੀ ਕੁੱਲੂ ਤੋਂ, ਇਹ ਤੇ ਕੁਝ ਖਾਣ ਨੂੰ ਰੁਕੇ ਸੀਗੇ। ਜਦੋਂ ਰੁਕੇ ਸੀਗੇ ਤੇ ਉੱਥੇ ਇੱਕਦਮ ਹੀ ਹਵਾ ਚੱਲੀ ਤੇ ਹਵਾ ਚੱਲਦੀ ਨਾਲ ਬੈਕ ਸਾਈਡ ਤੇ ਦਰਖਤ ਗਿਰਿਆ ਤੇ ਮੌਕੇ ਤੇ ਹੀ ਮਤਲਬ ਦੋਨਾਂ ਦੀ ਡੈਥ ਹੋ ਗਈ ਸੀ ਉਹਨਾਂ ਦੀ।
ਕਹਿਣ ਦਾ ਮਤਲਬ ਜਿਸ ਹਿਸਾਬ ਨਾਲ ਮੌਸਮ ਚੇਂਜ ਹੁੰਦਾ, ਹਨੇਰੀਆਂ ਚੱਲਦੀਆਂ ਨੇ, ਹਵਾ ਤੇਜ਼ ਚੱਲਦੀਆਂ ਨੇ, ਮਤਲਬ ਉਹਦੇ ਕਰਕੇ, ਹਨੇਰੀ ਕਰਕੇ ਸਾਰਾ ਹਾਦਸਾ।
ਹਾਂ, ਉਹਦੇ ਕਰਕੇ ਹੀ ਹੋਇਆ ਇਹ, ਕਿਉਂਕਿ ਕਿਸੇ ਨੂੰ ਕਿਹੜਾ ਪਤਾ ਸੀਗਾ ਵੀ ਇਹ ਇਦਾਂ ਹੋਣਾ ਸੀ।
ਹੂੰ
ਇਹ ਤਾਂ ਘੁੰਮਣ ਗਏ ਸੀਗੇ।
ਹੂੰ
ਜੇ ਉਹਨਾਂ ਨੂੰ ਪਤਾ ਹੁੰਦਾ ਵੀ ਇਦਾਂ ਦਾ ਕੁਝ ਭਾਣਾ ਵਾਪਰਨਾ ਵਾ ਤੇ ਨਾ ਹੀ ਜਾਂਦੇ ਇਹ।
ਹੂੰ। ਨਾ ਹੀ ਜਾਂਦੇ।
ਤੇ ਕੁਦਰਤੀ ਇਹ ਤਾਂ ਮਤਲਬ ਰੋਟੀ ਖਾਣ ਰੁਕੇ ਸੀਗੇ, ਪਿੱਛੇ ਬੱਚੇ ਕਹਿੰਦੇ ਵੀ ਹੁਣ ਰੁਕ ਜਾਓ, ਹੁਣ ਰੁਕ ਜਾਓ, ਹੁਣ ਰੁਕ ਜਾਓ। ਅਰੇ ਪਹਿਲਾਂ ਰੁਕੇ ਨਹੀਂ ਸੀਗੇ, ਕਹਿੰਦੇ ਚਲੋ ਅੱਗੇ ਜਾ ਕੇ, ਅੱਗੇ ਜਾ ਕੇ ਦੇਖਦੇ ਹਾਂ। ਪਰ ਜਦੋਂ ਰੁਕੇ ਇਹ ਮੌਕੇ ਤੇ ਫਿਰ ਉਹ ਹੋ ਗਿਆ।
ਸੰਸਕਾਰ ਅੱਜ ਕੀਤਾ ਜਾਊ?
ਅੱਜ 1 ਵਜੇ ਹੋਊਗਾ ਜੀ।
ਤੇ ਜਿਹੜੇ ਇਹਨਾਂ ਦੇ ਸੱਸ ਨੇ, ਉਹ ਹੈਬੋਵਾਲ ਦੇ ਵਿੱਚ?
ਉਹ ਹੈਬੋਵਾਲ, ਉਹ ਵੀ ਰੋੜਾ ਪੈਲਸ ਹੀ ਆਉਣਗੇ, ਇਕੱਠੇ ਇਕੱਠੇ ਇੱਕ ਜਗ੍ਹਾ ਤੇ ਕਰਾਂਗੇ।
ਸੰਸਕਾਰ।
ਹਾਂਜੀ।